ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਨਿੱਘਾ ਸਵਾਗਤ ਹੈ। ਅੱਜ ਤੁਹਾਡੇ ਲਈ ਮੈਂ ਇੱਕ ਨਵੀਂ ਜਿਹੀ ਅਲੱਗ ਜਿਹੀ ਵੀਡੀਓ ਲੈ ਕੇ ਆਈ ਹਾਂ, ਜਿਸ 'ਚ ਆਪਾਂ ਦੇਖਾਂਗੇ ਵੀ ਆਪਾਂ button ਕਿੱਦਾਂ ਲਗਾਉਂਦੇ ਹਾਂ, ਮਤਲਬ ਕਿ ਮੈਂ button ਕਿੱਦਾਂ ਲਗਾਉਂਦੀ ਹਾਂ ਕੋਟੀ ਨੂੰ। ਤੁਹਾਡੇ ਲਗਾਉਣ ਦਾ ਤਰੀਕਾ ਕੁਛ ਅਲੱਗ ਹੋ ਸਕਦਾ ਜਿਹੜਾ, ਜੇ ਤੁਹਾਡਾ ਤਰੀਕਾ ਕੁਛ ਅਲੱਗ ਹੈ ਤਾਂ ਪਲੀਜ਼ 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 ਆਪਣਾ ਤਰੀਕਾ ਸ਼ੇਅਰ ਕਰਿਓ। ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਮੈਂ button ਕਿੱਦਾਂ ਲਗਾਉਂਦੀ ਹਾਂ। ਦੇਖੋ, ਮੈਂ button ਲਗਾਉਣ ਲਈ ਕੀ ਕਰਦੀ ਹਾਂ, ਪਹਿਲਾਂ ਜਿਸ ਤਰ੍ਹਾਂ ਵੀ ਸ਼ੇਪ ਦਾ ਚਾਹੇ ਗੋਲ ਹੈ, ਨੀਚੋਂ ਤਾਂ ਦੋਨਾਂ ਪੱਟੀਆਂ ਨੂੰ ਇੱਦਾਂ ਪਕੜ ਲੈਣਾ ਤੇ ਉੱਪਰੋਂ ਅਸੀਂ ਗਲੇ ਨੂੰ ਸੈੱਟ ਕਰ ਲੈਣਾ। ਆ ਦੇਖੋ, ਗਲੇ ਨੂੰ ਸੈੱਟ ਕੀਤਾ ਕਰਕੇ ਮੈਂ ਇੱਦਾਂ ਰੱਖ ਲੈਂਦੀ ਹੁੰਦੀ ਹਾਂ ਦੋਨੇ ਪੱਟੀਆਂ ਨੂੰ। ਰੱਖਣ ਤੋਂ ਬਾਅਦ ਕੀ ਕਰਦੇ ਵੀ ਇੱਥੇ ਇੱਕ ਜਾਂ ਤਾਂ ਤੁਸੀਂ ਕੋਈ ਇਹਨਾਂ ਨੂੰ ਆਪਸ 'ਚ ਸੇਫਟੀ ਪਿੰਨ ਲਗਾ ਲਓ, ਕੁਛ ਵੀ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਕਰ ਸਕਦੇ ਹੋ ਵੀ ਇਹਨਾਂ ਨੂੰ ਅਸੀਂ ਆਪਸ 'ਚ, ਮੈਂ ਹਮੇਸ਼ਾ ਇਹਨੂੰ ਇੱਦਾਂ ਹੀ ਜੋੜ ਲੈਂਦੀ ਹਾਂ। ਪਹਿਲਾਂ ਦੇਖੋ ਇੱਦਾਂ ਜੋੜ ਲਿਆ, ਦੇਖੋ ਉੱਪਰਲਾ button ਸਾਡਾ ਸਭ ਤੋਂ ਇੱਥੇ ਆਉਣਾ, ਠੀਕ ਹੈ ਜੀ। ਜਿੱਥੇ ਉੱਪਰਲਾ button ਆਉਣਾ ਉੱਥੋਂ ਲੱਗ ਕੇ ਇਹ ਇੱਦਾਂ ਮੋਟੇ ਜਿਹੇ ਮੈਂ ਟਾਂਕੇ ਲਗਾ ਲੈਂਦੀ ਹੁੰਦੀ ਹਾਂ ਇੱਕ, ਦੋਨੇ ਪੱਟੀਆਂ ਨੂੰ ਠੀਕ ਰੱਖ ਕੇ, ਬਸ ਕੋਈ ਪਿੱਛੇ ਨੂੰ ਗੱਠ ਵੀ ਦੇਣ ਦੀ ਲੋੜ ਨਹੀਂ, ਬਸ ਇੱਦਾਂ ਹੀ ਆ ਧਾਗਾ ਛੱਡਿਆ, ਛੱਡ ਕੇ ਆ ਦੇਖੋ ਦੋਨੇ ਪੱਟੀਆਂ ਨੂੰ ਫੜਿਆ, ਫੜ ਕੇ ਇੱਦਾਂ ਆ ਦੇਖੋ ਹੱਥ ਦੇ ਵਿੱਚ ਇੱਦਾਂ ਲਿਆਂਦਾ, ਇੱਕੋ ਜਿਹਾ ਬਰਾਬਰ ਰੱਖਿਆ। ਦੇਖੋ ਪੱਟੀਆਂ ਦੋਨੇ ਇੱਕੋ ਜਿਹੀਆਂ ਬਰਾਬਰ ਹੋਣੀਆਂ ਚਾਹੀਦੀਆਂ। ਦੇਖੋ ਇੱਦਾਂ ਰੱਖ ਕੇ ਇੱਦਾਂ ਬਸ ਅਸੀਂ ਮੋਟੇ ਮੋਟੇ ਟਾਂਕੇ ਜੇ, ਬਸ ਟਾਂਕੇ ਉੱਦਾਂ ਹੀ ਸਿਰਫ ਪੱਟੀ ਦੇ ਉੱਪਰ ਪੱਟੀ ਲਿਆਉਣ ਦੇ ਲਈ, ਤਾਂ ਕਿ ਸਾਡੀ ਪੱਟੀਆਂ ਦੋਨੇ, ਕਈ ਵਾਰ ਕੀ ਹੁੰਦਾ ਵੀ ਕਿਸ ਦਾ ਕੋਈ ਹੱਥ ਢਿੱਲਾ ਹੁੰਦਾ ਜਾਂ ਟਾਈਟ ਹੁੰਦਾ, ਉਹਦੇ ਨਾਲ ਕੀ ਹੁੰਦਾ ਵੀ ਇੱਕ ਪੱਟੀ ਕਈ ਵਾਰ ਲੂਜ਼ ਬਣ ਜਾਂਦੀ, ਇੱਕ ਟਾਈਟ ਬਣ ਜਾਂਦੀ ਹੈ। ਜੇ ਅਸੀਂ ਇੱਦਾਂ ਦੋਨੇ ਪੱਟੀਆਂ ਨੂੰ ਫੜ ਕੇ ਉਹਨਾਂ ਨੂੰ ਇੱਦਾਂ ਇੱਕ ਵਾਰੀ ਮੋਟਾ ਜਿਹਾ ਸਿਲ ਲਵਾਂਗੇ, ਮੋਟਾ ਮੋਟੇ ਟਾਂਕੇ ਲਾ ਰਹੇ ਹਾਂ, ਤੇ ਤਾਂ ਕਿ ਫਿਰ ਕੀ ਹੋਊਗਾ, ਜਦੋਂ ਅਸੀਂ button ਲਗਾਵਾਂਗੇ ਤਾਂ ਸਾਨੂੰ ਬਟਨਾਂ ਦੇ ਵਿੱਚ ਸੌਖੇ ਹੋ ਜਾਣਗੇ button ਲਗਾਉਣੇ। ਆਹ ਦੇਖੋ ਇੱਦਾਂ ਹੀ ਕਰਦੇ ਹੋਏ ਅਸੀਂ ਐਂਡ ਤੱਕ ਆ ਜਾਣਾ। ਮੋਟੇ ਮੋਟੇ ਜਿਹੇ ਟਾਂਕੇ ਲਾ ਲਏ, ਆਹ ਦੇਖੋ ਬਿਲਕੁਲ ਪੱਟੀ ਤੇ ਪੱਟੀ ਰੱਖ ਕੇ। ਇਹਦਾ ਸਾਨੂੰ ਫਾਇਦਾ ਕੀ ਹੋਣਾ, ਦੇਖੋ ਹੁਣ ਸਾਨੂੰ ਬਾਰ-ਬਾਰ ਪੱਟੀਆਂ ਨੂੰ ਇੱਦਾਂ ਬਟਨਾਂ ਨੂੰ ਦੇਖਣ ਦੀ ਲੋੜ ਨਹੀਂ ਪੈਣੀ ਵੀ ਅਸੀਂ ਕਿੱਥੇ ਲਗਾਉਣਾ ਕਿੱਥੇ ਲਗਾਉਣਾ। ਦੇਖੋ ਅਸੀਂ ਪੱਟੀ ਤੇ ਪੱਟੀ ਰੱਖੀ, ਜਿੱਥੇ ਪਹਿਲਾ button ਲਗਾਉਣਾ ਉੱਥੋਂ ਸ਼ੁਰੂ ਕਰਕੇ ਜਿੱਥੇ ਤੱਕ ਐਂਡ the button ਲਗਾਉਣਾ ਉੱਥੇ ਤੱਕ ਅਸੀਂ ਇੱਦਾਂ ਇਹਨੂੰ ਮੋਟਾ ਜਿਹਾ ਟਾਂਕੇ ਲਾ ਲਏ। ਇੱਦਾਂ ਦੇਖੋ ਲਗਾਉਂਦੇ ਹੋਏ ਐਂਡ ਤੱਕ ਆ ਗਏ।
ਇਹ ਐਂਡ ਵਾਲਾ button ਤੁਸੀਂ ਨਹੀਂ ਲਗਾਇਆ, ਉਸ ਤੋਂ ਪਹਿਲਾਂ ਹੀ ਕਰ ਲੈਣਾ, ਕਿਉਂਕਿ ਮੈਂ ਪਹਿਲਾਂ button ਲਗਾ ਚੁੱਕੀ ਸੀ, ਫਿਰ ਇਸ ਤੋਂ ਬਾਅਦ ਮੇਰੇ ਦਿਮਾਗ 'ਚ ਆਇਆ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਾਂ, ਇਸ ਕਰਕੇ। ਆ ਦੇਖੋ, ਤੇ ਇੱਥੇ ਆ ਕੇ ਅਸੀਂ ਇਹਨੂੰ ਸਿਰਫ ਧਾਗੇ ਨੂੰ ਕੱਟ ਕਰ ਦੇਣਾ, ਕੁਝ ਵੀ ਨਹੀਂ ਕਰਨਾ। ਦੇਖੋ, ਅਸੀਂ ਸਿਰਫ ਦੋਨੇ ਪੱਟੀਆਂ ਨੂੰ ਆਪਸ 'ਚ ਰੱਖ ਕੇ ਇੱਕ ਹਲਕਾ ਜਿਹਾ ਅਸੀਂ ਆ ਦੇਖੋ ਇੱਥੋਂ ਲੱਗ ਕੇ ਇੱਥੇ ਤੱਕ ਇੱਕ ਆਪਣਾ ਟਾਂਕਾ ਲਗਾ ਲਿਆ ਮੋਟੇ ਮੋਟੇ। ਹੁਣ ਕੀ ਕਰਨਾ? ਹੁਣ ਆ ਦੇਖੋ, ਇੱਕ button ਤਾਂ ਮੈਂ ਲਗਾ ਚੁੱਕੀ ਹਾਂ, ਕਿਉਂਕਿ ਪਹਿਲਾਂ ਮੈਂ ਲਗਾ ਲਿਆ ਸੀ, ਫਿਰ ਮੇਰੇ ਦਿਮਾਗ 'ਚ ਆਇਆ ਵੀ ਤੁਹਾਨੂੰ ਇੱਕ ਵੀਡੀਓ ਸ਼ੇਅਰ ਕਰ ਦੇਣੀ ਹੈ। ਤੇ ਹੁਣ ਆਪਾਂ ਦੂਜਾ ਦੇਖਦੇ ਹਾਂ ਵੀ ਕਿੱਦਾਂ ਕਰਨਾ। ਆ ਦੇਖੋ, ਹੁਣ ਅਸੀਂ ਕੀ ਕਰਨਾ? ਆ ਦੇਖੋ, ਦੂਜਾ ਸਾਡਾ ਦੇਖੋ button ਹੋਲ ਆ ਗਿਆ। ਦੇਖੋ, ਇਹ ਮੇਰਾ ਆਹ ਵਾਲਾ ਦੇਖੋ, ਠੀਕ ਹੈ, button ਹੋਲ ਆ ਗਿਆ ਇਹ ਵਾਲਾ। ਦੇਖੋ, ਇਹ ਆ ਦੇਖੋ, ਤੇ ਮੈਂ ਕਿੱਦਾਂ ਕਰਦੀ ਹੁੰਦੀ ਹਾਂ। ਦੇਖੋ, ਪੱਟੀ ਦੇ ਉੱਪਰ ਪੱਟੀ ਆ ਗਈ ਹੈ, button ਹੋਲ ਆ ਗਿਆ, ਅਸੀਂ ਦੋਨੇ ਪੱਟੀਆਂ ਸੈੱਟ ਹੀ ਕੀਤੀਆਂ ਹੋਈਆਂ। ਨੀਚੋਂ ਸੂਈ ਪਾ ਕੇ ਜਿੱਥੇ button ਹੋਲ ਆ ਰਿਹਾ ਦੇਖੋ, ਉੱਥੋਂ ਇੱਦਾਂ ਅਸੀਂ ਕੱਢ ਲੈਣਾ। ਕੱਢ ਲਿਆ, ਸਾਡੀ ਸੂਈ ਇੱਥੇ ਆ ਗਈ, ਠੀਕ ਹੈ। ਇਹਨੂੰ ਅਸੀਂ ਸਿਕਿਉਰ ਬਾਅਦ ਚੋਂ ਕਰਾਂਗੇ। ਇੱਥੇ ਆਉਣ ਤੋਂ ਬਾਅਦ ਤੁਸੀਂ ਚਾਹੋ ਤਾਂ ਇੱਥੇ ਕੋਈ ਨਿਸ਼ਾਨ ਲਗਾ ਸਕਦੇ ਹੋ, ਠੀਕ ਹੈ, ਪਰ ਮੈਨੂੰ ਕਿਉਂਕਿ ਉੱਦਾਂ ਹੀ ਪਤਾ ਲੱਗ ਜਾਣਾ। ਦੇਖੋ, ਇੱਥੇ ਸਾਡਾ ਆ ਗਿਆ ਵੀ ਅਸੀਂ ਇੱਥੇ button ਲਗਾਉਣਾ ਹੁਣ ਆਪਣਾ ਜਿਹੜਾ ਅੱਗੇ ਵਾਲਾ। ਹੁਣ ਅਸੀਂ ਕੀ ਕਰਾਂਗੇ ਵੀ ਨੀਚੋਂ ਜਿਹੜਾ ਅਸੀਂ ਧਾਗਾ ਵਾਲਾ ਪਾਇਆ ਸੀ, ਇਹਨੂੰ ਅਸੀਂ ਇੱਥੇ ਤੱਕ ਖੋਲ੍ਹ ਲਵਾਂਗੇ ਜਿੱਥੇ ਤੱਕ ਸਾਡਾ button ਦਾ ਆ ਜਾਣਾ। ਦੇਖੋ, ਤਾਂ ਹੀ ਅਸੀਂ ਇਹਨੂੰ ਕੱਚਾ ਜਿਹਾ ਰੱਖਿਆ ਸੀ। ਆ ਦੇਖੋ, ਸਿਰਫ ਇੱਥੇ ਤੱਕ ਹੀ ਖੋਲ੍ਹਣਾ, ਬਾਕੀ ਸਾਡਾ ਇੱਦਾਂ ਹੀ ਰਹੂਗਾ। ਖੋਲ੍ਹਿਆ ਦੇਖੋ, ਹੁਣ ਅਸੀਂ ਆ ਦੇਖੋ ਇੱਥੋਂ ਹੀ ਇੱਦਾਂ ਹੀ button ਹੋਲ ਚੋਂ ਇਹਨੂੰ ਵਾਪਸ ਲੈ ਜਾਂਦੇ ਸੂਈ ਨੂੰ। ਆਹ ਸਾਡਾ ਨਿਸ਼ਾਨ ਆ ਗਿਆ ਜਿੱਥੇ ਅਸੀਂ button ਲਗਾਉਣਾ। ਆ ਦੇਖੋ, ਹੁਣ ਇੱਥੇ button ਕਿੱਦਾਂ ਲਗਾਉਣਾ? ਮੈਂ ਕੋਈ ਗੱਠ ਨਹੀਂ ਲਗਾਉਂਦੀ ਹੁੰਦੀ। ਆ ਦੇਖੋ, ਮੈਂ ਕੀ ਕਰਦੀ ਹੁੰਦੀ ਹਾਂ, ਇੱਥੇ button ਲੱਗਣਾ ਸਾਡਾ ਇੱਦਾਂ, ਅਸੀਂ ਪਿੱਛੋਂ ਤੋਂ ਆ ਦੇਖੋ ਇੱਦਾਂ ਪਾਵਾਂਗੇ ਇਹਨੂੰ। ਥੋੜ੍ਹਾ ਜਿਹਾ ਧਾਗਾ ਨੀਚੇ ਇੱਥੇ ਰੱਖ ਲੈਣਾ। ਰੱਖਣ ਤੋਂ ਬਾਅਦ ਆ ਦੇਖੋ ਇੱਦਾਂ ਫੇਰ ਇੱਦਾਂ ਪਾਇਆ, ਪਾ ਕੇ ਇਹਦੇ ਵਿੱਚੋਂ ਇੱਦਾਂ ਲੈ ਕੇ ਗੱਠ ਮਾਰ ਲਈ। ਆ ਇੱਦਾਂ ਕਰਨ ਨਾਲ ਕੀ ਹੁੰਦਾ ਵੀ ਨਾ ਸਾਡਾ ਦੇਖੋ ਨੀਚੇ ਕੋਈ ਨਿਸ਼ਾਨ ਆਉਂਦਾ ਨਾ ਕੋਈ ਇੱਥੇ, ਤੇ ਆ ਸਾਡਾ ਧਾਗਾ ਨਾਲ ਅਟੈਚ ਹੋ ਗਿਆ। ਬਸ ਹੁਣ ਅਸੀਂ ਇੱਥੇ button ਲਗਾ ਲੈਣਾ, ਕਿਉਂਕਿ button ਮੇਰੇ ਇਹ ਵਾਲੇ ਆ, ਇਹਨੂੰ ਮੋਟੀ ਸੂਈ ਨਾਲ ਹੀ ਲੱਗ ਜਾਣੇ ਆ। ਦੇਖੋ, ਇੱਦਾਂ ਪਾਇਆ ਇਹਨੂੰ, ਧਾਗਾ ਵੀ ਸੇਮ ਹੀ ਲਿਆ ਹੋਇਆ। ਦੇਖੋ, ਇੱਥੋਂ ਅਸੀਂ ਇੱਦਾਂ ਇੱਕ ਟਾਂਕਾ ਲਗਾਉਂਗੇ ਇੱਦਾਂ।
ਫਿਰ ਅਸੀਂ ਇਸ 'ਚ ਪਾਇਆ, ਪਾ ਕੇ ਫਿਰ ਇੱਥੋਂ ਨੀਚੋਂ ਮੈਂ ਇੱਦਾਂ ਹੀ ਇੱਦਾਂ, ਸੌਖਾ ਤਰੀਕਾ, ਨੀਚੋਂ ਕੱਢ ਤੇ ਸੂਈ ਆ ਲਓ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ। ਨੀਚੋਂ ਕੱਢੀ, ਕੱਢ ਕੇ ਫਿਰ ਇੱਥੋਂ ਨਾਲ ਹੀ ਜਿੱਥੋਂ ਅਸੀਂ ਨੀਚੋਂ ਆ ਦੇਖੋ ਸੂਈ ਕੱਢੀ ਹੈ, ਨਾਲ ਹੀ ਫਿਰ ਇੱਥੇ ਅਸੀਂ ਇੱਥੋਂ ਹੀ ਉੱਪਰ ਕੱਢ ਲੈਣੀ, ਕਿਉਂਕਿ ਨਾਲ ਹੀ ਸਾਡਾ ਬਿਲਕੁਲ ਆ ਦੇਖੋ ਨਾਲ ਹੀ ਇਹਦਾ ਉਹ ਕੱਢੀ। ਫਿਰ ਅਸੀਂ ਇਹਦੇ ਵਿੱਚੋਂ ਆ ਦੇਖੋ ਇੱਦਾਂ, ਠੀਕ ਹੈ, ਇਹ ਚੋਂ ਕੱਢ ਕੇ ਦੇਖੋ, ਫਿਰ ਅਸੀਂ ਇੱਥੋਂ ਨੀਚੋਂ ਇੱਦਾਂ ਹੀ ਆ ਦੇਖੋ ਕੱਢ ਕੇ ਫਿਰ ਇੱਥੇ ਲਿਆਵਾਂਗੇ ਦੁਬਾਰਾ। ਜਦੋਂ ਕੱਢ ਕੇ ਦੁਬਾਰਾ ਲਿਆਵਾਂਗੇ ਤਾਂ ਆਹ ਵਾਲਾ ਜਿਹੜਾ ਸਾਡਾ ਹੋਏਗਾ, ਆਹ ਦੇਖੋ ਇੱਦਾਂ ਇਹਦੇ ਵਿੱਚੋਂ ਇੱਦਾਂ ਪਾ ਦੇਵਾਂਗੇ ਇੱਕ ਵਾਰੀ। ਜਦੋਂ ਇਹ 'ਚ ਇੱਕ ਵਾਰੀ ਪਾ ਦੇਵਾਂਗੇ ਤਾਂ ਇੱਕ ਇਹ ਗੱਠ ਜਿਹੀ ਬਣ ਜਾ ਬਣ ਜਾਂਦੀ ਹੁੰਦੀ। ਇਹਦੇ ਨਾਲ ਕੀ ਹੁੰਦਾ ਵੀ button ਤੁਹਾਡਾ ਹਿੱਲੂਗਾ ਨਹੀਂ, ਟੁੱਟੂਗਾ ਨਹੀਂ। ਆ ਦੇਖੋ ਇੱਦਾਂ। ਫਿਰ ਅਸੀਂ ਇੱਥੋਂ ਪਾਵਾਂਗੇ ਇੱਦਾਂ ਹੀ ਪਾ ਕੇ, ਆ ਦੇਖੋ ਜਿਹੜਾ ਸਾਡਾ ਇਹ ਵਾਲਾ ਹੋਲ ਹੈ ਇਹ ਚੋਂ ਕੱਢਾਂਗੇ, ਠੀਕ ਹੈ। ਇੱਕ ਵਾਰ ਇਹ ਚੋਂ ਪਾਇਆ, ਹੋਲ ਚੋਂ ਕੱਢਿਆ, ਹੋਲ ਚੋਂ ਕੱਢਣ ਤੋਂ ਬਾਅਦ ਜਿਹੜਾ ਸਾਡਾ ਦੇਖੋ ਆਹ ਵਾਲਾ ਧਾਗਾ ਗੋਲ ਵਾਲਾ ਦੇਖੋ ਇੱਦਾਂ ਆਹ ਬਣਿਆ ਹੋਇਆ, ਇਹ ਚੋਂ ਅਸੀਂ ਇੱਦਾਂ ਇਹਨੂੰ ਕੱਢ ਲਵਾਂਗੇ। ਇਹ ਇੱਦਾਂ ਦੇਖੋ, ਬਸ ਇੱਦਾਂ ਇਹਨੂੰ ਟਾਈਟ ਕਰ ਲੈਣਾ, ਖਿੱਚ ਲੈਣਾ। ਇੱਦਾਂ ਹੀ ਪੰਜ ਛੇ ਟਾਂਕੇ ਇੱਦਾਂ ਹੀ ਲਾ ਦੇਵਾਂਗੇ। ਆਹ ਦੇਖੋ, ਫਿਰ ਪੰਜ ਛੇ ਟਾਂਕੇ ਲਗਾਉਣ ਤੋਂ ਬਾਅਦ ਧਾਗੇ ਨੂੰ ਥੋੜ੍ਹਾ ਜਿਹਾ ਸਿਕਿਉਰ ਕਰਕੇ ਉੱਪਰ ਜਾ ਕੇ ਕੱਟ ਕਰ ਦੇਵਾਂਗੇ। ਆਹ ਲਓ, ਆਹ ਦੇਖੋ ਬਹੁਤ ਟਾਈਟ ਹੋ ਗਿਆ, ਬਿਲਕੁਲ ਵੀ ਨਹੀਂ ਹਿੱਲ ਰਿਹਾ। ਹੁਣ ਇਹਨੂੰ ਅਸੀਂ ਨੀਚੋਂ ਲੈ ਜਾਵਾਂਗੇ, ਇੱਕ ਵਾਰੀ ਸੂਈ ਨੂੰ ਕੱਢ ਕੇ ਨੀਚੋਂ ਲੈ ਜਾ ਕੇ ਇੱਕ ਵਾਰੀ ਨੀਚੇ ਫੇਰ ਗੱਠ ਦੇ ਦੇਵਾਂਗੇ, ਤਾਂ ਕਿ ਕਦੇ ਵੀ ਇਹਨੂੰ button ਦਾ ਟੁੱਟਣ ਦਾ ਕੋਈ ਡਰ ਹੀ ਨਾ ਰਹੇ। ਆ ਦੇਖੋ ਕਿ ਇੱਥੋਂ ਇੱਕ ਕਿਸੇ ਵੀ ਚੋਂ ਲਿਆ ਨੇੜੇ ਤੋਂ ਹੀ, ਆ ਦੇਖੋ ਲੈ ਕੇ ਇੱਕ ਟਾਂਕਾ ਇੱਥੇ ਫੇਰ ਮਾਰਤਾ। ਫਿਰ ਇਸ ਤੋਂ ਬਾਅਦ ਥੋੜ੍ਹੇ ਜਿਹੇ ਧਾਗੇ ਨੂੰ ਅੱਗੇ ਲੈ ਜਾਵਾਂਗੇ ਇੱਕ ਵਾਰੀ, ਠੀਕ ਹੈ ਜੀ। ਇੱਥੇ ਫਿਰ ਇੱਕ ਗੱਠ ਥੋੜ੍ਹੇ ਜਿਹੇ ਅੱਗੇ ਲੈ ਜਾ ਕੇ ਫਿਰ ਅਸੀਂ ਇੱਥੇ ਇੱਕ ਗੱਠ ਮਾਰ ਦੇਵਾਂਗੇ ਇੱਦਾਂ ਹੀ ਬਸ। ਆਹ ਦੇਖੋ, ਆਹ ਲਓ, ਇਹਦੇ ਨਾਲ ਕੀ ਹੋਏਗਾ ਫਿਰ ਇੱਥੋਂ ਬਾਅਦ ਅਸੀਂ, ਤੁਸੀਂ ਚਾਹੋ ਤਾਂ ਇੱਦਾਂ ਹੀ ਇਹਨੂੰ ਵਿੱਚ ਵਿੱਚ ਧਾਗੇ ਨੂੰ ਉੱਪਰ ਲੈ ਕੇ ਜਾ ਸਕਦੇ ਹੋ, ਪਰ ਮੈਂ ਇੱਦਾਂ ਨਹੀਂ ਲੈ ਕੇ ਜਾਂਦੀ, ਮੈਂ ਹਮੇਸ਼ਾ ਹੀ ਧਾਗੇ ਨੂੰ ਕੱਟ ਕਰ ਦਿੰਦੀ ਹੁੰਦੀ ਹਾਂ। ਇੱਕ ਵਾਰੀ ਮੈਂ ਫਿਰ ਗੱਠ ਮਾਰਨੀ ਇੱਥੋਂ ਲੈ ਜਾ ਕੇ, ਆ ਦੇਖੋ, ਜੇ ਤੁਸੀਂ ਉੱਪਰ ਲੈ ਕੇ ਜਾਣਾ ਤਾਂ ਕਿੱਦਾਂ ਲੈ ਕੇ ਜਾਣਾ, ਦੇਖੋ, ਤਾਂ ਫਿਰ ਅਸੀਂ ਇੱਦਾਂ ਹੀ ਇਹਦੀ ਸਿਲਾਈ ਦੇ ਵਿੱਚ ਇੱਦਾਂ ਹੀ ਕਰਦੇ ਨਾਲ ਨਾਲ ਉੱਪਰ ਤੱਕ ਲੈ ਜਾਣਾ ਜਿੱਥੇ ਅਸੀਂ ਉੱਪਰਲਾ button ਲਗਾਉਣਾ ਹੈ, ਤੇ ਚਾਹੋ ਤੁਸੀਂ ਇੱਥੇ ਕੱਟ ਕਰ ਦਿਓ, ਠੀਕ ਹੈ। ਮੈਂ ਇੱਥੇ ਹੀ ਕੱਟ ਕਰਕੇ ਤੁਹਾਨੂੰ button ਲਗਾ ਕੇ ਦੱਸ ਦਿੰਦੀ ਹਾਂ। ਦੇਖੋ ਸਾਡਾ button ਦਾ ਕਿਤੇ ਵੀ ਨੀਚੇ ਕੁਛ ਕੋਈ ਧਾਗਾ ਕੋਈ ਕਿਤੇ ਵੀ ਨਹੀਂ ਆਇਆ।
ਤੇ ਆ ਰਿਹਾ ਸਾਡਾ button ਹੋਲ, ਇਹ 'ਚ ਪਾ ਕੇ ਇਹਨੂੰ ਲਗਾ ਲਵਾਂਗੇ। ਤੇ ਇਦਾਂ ਹੀ ਬਸ ਅਸੀਂ ਉੱਪਰ ਨਾਲ ਦੀ ਨਾਲ ਧਾਗੇ ਨੂੰ ਖੋਲੀ ਜਾਣਾ ਤੇ ਨਾਲ ਦੀ ਨਾਲ button ਲਗਾਉਂਦੇ ਚਲੇ ਜਾਣਾ। ਇਹ ਹੋ ਗਿਆ। ਹੁਣ ਇਸ ਤੋਂ ਬਾਅਦ ਜਦ ਅਸੀਂ ਅਗਲਾ button ਲਗਾਉਣਾ ਤਾਂ ਫਿਰ ਦੇਖੋ ਅਗਲੇ button ਹੋਲ ਤੇ ਜਾਵਾਂਗੇ। ਆ ਦੇਖੋ, ਇਹ ਆ ਦੇਖੋ, ਇਹ ਆ ਗਿਆ ਸਾਡਾ ਅਗਲਾ button ਹੋਲ ਆ ਰਿਹਾ ਮੇਰਾ, ਠੀਕ ਹੈ। ਇੱਥੇ ਫਿਰ ਅਸੀਂ ਮੈਂ ਇੱਦਾਂ ਹੀ ਨੀਚੋਂ ਸੂਈ ਪਾ ਕੇ ਜਿੱਦਾਂ ਪਹਿਲਾਂ ਲਗਾਇਆ ਸੀ ਉੱਦਾਂ ਹੀ ਸੇਮ ਲਗਾ ਦੇਣਾ ਤੇ ਫਿਰ ਇਹ ਧਾਗੇ ਨੂੰ ਇੱਥੇ ਤੱਕ ਖੋਲ ਲੈਣਾ। ਬਸ ਇੱਦਾਂ ਹੀ ਮੈਂ button ਲਗਾਉਂਦੀ ਹਾਂ ਤੇ ਮੈਂ ਤੁਹਾਨੂੰ ਆਪਣਾ button ਲਗਾਉਣ ਦਾ ਤਰੀਕਾ ਦੱਸਤਾ ਹੋਇਆ। ਜੇ ਤੁਸੀਂ ਕਿਤੇ ਅਲੱਗ ਤਰੀਕੇ ਨਾਲ ਲਗਾਉਂਦੇ ਤਾਂ ਪਲੀਜ਼ ਉਹ ਵੀ ਸ਼ੇਅਰ ਕਰਿਓ, ਸ਼ਾਇਦ ਤੁਹਾਡਾ ਤਰੀਕਾ ਹੋ ਸਕਦਾ ਵੀ ਮੇਰੇ ਤੋਂ ਵੀ ਵਧੀਆ ਹੋਵੇ, ਤਾਂ ਮੈਨੂੰ ਪਲੀਜ਼ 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 ਸ਼ੇਅਰ ਕਰਕੇ ਦੱਸਿਓ। ਤੇ ਬਸ ਆਹ ਦੇਖੋ, ਇੱਦਾਂ ਹੀ ਉੱਪਰ ਉੱਪਰ ਅਸੀਂ button ਇਹਦੇ ਲਗਾਉਂਦੇ ਚਲੇ ਜਾਣਾ ਤੇ ਨਾਲ ਦੇ ਨਾਲ ਇਹ ਵਾਲੇ ਧਾਗੇ ਨੂੰ ਅਸੀਂ ਖੋਲੀ ਜਾਣਾ। ਇਹਦੇ ਨਾਲ ਕੀ ਹੁੰਦਾ ਵੀ ਸਾਨੂੰ ਬਾਰ-ਬਾਰ ਪੱਟੀ ਨੂੰ ਸੈੱਟ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਅਸੀਂ ਇੱਕ ਵਾਰ ਹੀ ਪੱਟੀ ਸੈੱਟ ਕਰ ਲਈ ਹੋਈ ਤੇ ਬਸ ਅਸੀਂ ਹੁਣ ਇੱਦਾਂ ਹੀ button ਲਗਾਉਂਦੇ ਚਲੇ ਜਾਵਾਂਗੇ। ਤੇ ਇਹਦੇ ਨਾਲ ਬਿਗਨਰਸ ਇਹਨੂੰ ਆਰਾਮ ਨਾਲ ਲਗਾ ਸਕਦੇ ਇੱਦਾਂ। ਤੇ ਵੈਸੇ ਵੀ ਸੌਖਾ ਤਰੀਕਾ ਇਹ button ਲਗਾਉਣ ਦਾ, ਮੈਨੂੰ ਤਾਂ ਇਹ ਬਹੁਤ ਸੌਖਾ ਤਰੀਕਾ ਲੱਗਦਾ, ਕਿਉਂਕਿ ਬਸ ਪੱਟੀ ਫੜਨ ਦੀ ਹੁਣ ਲੋੜ ਨਹੀਂ ਹੈ, ਬਸ ਇੱਦਾਂ ਹੀ ਅਸੀਂ ਉੱਪਰ ਉੱਪਰ button ਲਗਾਉਂਦੇ ਇਹਦੇ ਚਲੇ ਜਾਣਾ। ਅਗਲਾ ਬਸ button ਹੋਲ ਦੇਖਣਾ, ਇੱਥੇ button ਲਗਾ ਦੇਣਾ, ਫਿਰ ਅਗਲਾ button ਹੋਲ ਦੇਖਾਂਗੇ, ਫਿਰ ਇੱਥੇ ਲਗਾ ਦੇਵਾਂਗੇ ਇੱਦਾਂ ਹੀ। ਤੇ ਇੱਕ ਹੋਰ ਖਾਸ ਗੱਲ, ਇਹਦੀ ਨੈਕਸਟ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਇੱਦਾਂ ਕੀਤਾ ਹੋਇਆ ਕਿ ਮੈਂ ਦੇਖੋ ਬਾਕੀ button ਹੋਲ ਕੀਤੇ, ਉੱਪਰ ਮੈਂ button ਹੋਲ ਨਹੀਂ ਕੀਤਾ ਸੀ। ਜੇ ਹੁਣ ਅਸੀਂ ਕਿਤੇ button ਹੋਲ ਕਰਨਾ ਭੁੱਲ ਜਾਈਏ ਜਾਂ button ਹੋਲ ਨਾ ਕੀਤਾ ਹੋਵੇ ਤਾਂ ਅਸੀਂ ਉਹ ਕੀਤੀ ਮਤਲਬ ਕਿ ਬੁਣੀ ਹੋਈ ਕੋਟੀ ਦੇ ਉੱਪਰ button ਹੋਲ ਕੀ ਕਰਨਾ, ਉਹ ਵੀਡੀਓ ਮੈਂ ਤੁਹਾਨੂੰ ਇਸ ਤੋਂ ਅਗਲੀ ਲੈ ਕੇ ਆਣੀ ਹੈ। ਤੇ ਅੱਜ ਇਹ button ਲਗਾ ਕੇ ਕੱਲ ਵੀਡੀਓ ਆਪਾਂ ਉਹ ਵਾਲੀ ਬਣਾਵਾਂਗੇ ਜਿਸ 'ਚ ਕਿ ਅਸੀਂ ਇਹ button ਹੋਲ ਕਿੱਦਾਂ ਕਰੀਏ, ਉਹ ਵਾਲੀ ਹੋਏਗੀ। ਤਾਂ ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਬਣ ਧਿਆਨ ਰੱਖੋ ਜੀ। ਓਕੇ, ਬਾਏ ਬਾਏ ਜੀ।